ਇੱਕ ਪਠਾਨਮਾਜਰਾ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਬਈ, ਤੇ ਜਿਹਦੇ ਵਿੱਚ ਹੁਣ ਕੈਮਰੇ ਸਾਹਮਣੇ ਆ ਕੇ ਸਾਰੀ ਗੱਲਬਾਤ ਦੱਸਤੀ ਆ, ਜਿਹੜਾ ਇਹ ਮਾਮਲਾ ਪੂਰਾ ਕੀ ਆ, ਵੀ ਜਦੋਂ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਹੱਕ ਦੇ ਬਿਆਨ ਦੇ ਦਿੰਦੇ ਆ, ਹੱਕ ਦੇ ਵਿੱਚ ਖੜ੍ਹ ਜਾਂਦੇ ਆ ਤੇ ਇਹਨਾਂ ਦੀਆਂ ਪੋਲਾਂ ਖੋਲ੍ਹ ਦਿੰਦੇ ਆ ਦਿੱਲੀ ਵਾਲਿਆਂ ਦੀਆਂ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆ, ਵੀ ਇਹ ਪਾਰਟੀ ਜਿਹੜੀ ਕਿ ਹੁਣ ਹਰ ਵਕਤ ਵੋਟਾਂ ਲੈਣ ਵੇਲੇ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੀ ਆ, ਬਾਅਦ ਦੇ ਵਿੱਚ ਕੋਈ ਪੰਜਾਬ ਬਾਰੇ ਕੋਈ ਇਹਨਾਂ ਨੂੰ ਗਮ ਨਹੀਂ ਹੈਗਾ। ਕੋਈ ਕੁਛ ਹੋਈ ਜਾਵੇ, ਕੋਈ ਜੀਵੇ, ਕੋਈ ਮਰੇ, ਕੋਈ ਮਤਲਬ ਨਹੀਂ। ਤੇ ਜਿਹੜੀ ਪੰਜਾਬ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ ਤੇ ਪਰ ਉਹਦੇ ਤੇ ਉਲਟਾ ਹੋ ਗਿਆ ਤੇ ਉਹਦੇ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਆ, ਵਰਕਰ ਆ, ਸਾਰੇ ਉਹਦੇ ਖਿਲਾਫ ਹੋ ਗਏ। ਉਹਦੀ ਕੋਠੀ ਦੇ ਸਾਹਮਣੇ ਜਿੰਨੇ ਪੋਸਟਰ ਲਾਏ ਜਾਂਦੇ ਆ, ਉਹ ਵੀ ਪਾੜ ਦਿੱਤੇ ਜਾਂਦੇ ਆ, ਉਹਦੀ ਕੋਠੀ ਨੂੰ ਘੇਰਿਆ ਜਾਂਦਾ। ਹੁਣ ਫਿਰ ਤੋਂ ਸਾਹਮਣੇ ਆ ਗਿਆ, ਜਿਹੜਾ ਕਿ ਪਠਾਨਮਾਜਰਾ ਦਾ ਬਿਆਨ ਆ ਗਿਆ ਸਾਹਮਣੇ, ਹੁਣ ਖੁਦ ਬੋਲਣਗੇ ਉਹ। ਦੱਸਿਆ ਜਾਂਦਾ ਵੀ ਮੇਰਾ ਇਨਕਾਊਂਟਰ ਕਰਨ ਨੂੰ ਫਿਰਦੀ ਸੀ ਪੰਜਾਬ ਪੁਲਿਸ, ਕਿਉਂਕਿ ਮੈਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਬੋਲਿਆ ਸੀ, ਮੈਨੂੰ ਮਾਰਨ ਨੂੰ ਫਿਰਦੇ ਸੀ, ਮੇਰਾ ਇਨਕਾਊਂਟਰ ਕਰਨ ਨੂੰ ਫਿਰਦੇ ਸੀ। ਜਿਹੜਾ ਕਿ ਝੂਠਾ ਮੁਕਾਬਲਾ ਬਣਾ ਰਹੇ ਆ ਇਹ ਵੀ ਇੱਕ ਪੁਲਿਸ ਵਾਲੇ ਤੇ ਫਾਇਰਿੰਗ ਹੋ ਗਈ ਜੀ, ਗੋਲੀ ਵੀ ਲੱਗ ਗਈ, ਤਿੰਨ ਪਿਸਤੌਲ ਫੜੇ ਗਏ, ਇਹ ਸਭ ਝੂਠ ਆ। ਮੈਂ ਆਪਦੇ ਤਿੰਨੇ ਜੋ ਜਿੰਨੇ ਮੇਰੇ ਬੱਚੇ ਆ, ਮੈਂ ਬੱਚਿਆਂ ਦੀ ਸਹੁੰ ਖਾ ਕੇ ਕਹਿਣਾ ਤੇ ਇਹ ਵੀ ਸਹੁੰ ਖਾ ਕੇ ਕਹਿਣ ਚੜ੍ਹਨ ਗੁਰਦੁਆਰੇ। ਤਾਂ ਇਹ ਵੀਡੀਓ ਆ ਗਈ ਸਾਹਮਣੇ ਪਠਾਨਮਾਜਰਾ। ਤਾਂ ਫੇਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਪਹਿਲਾਂ ਪਠਾਨਮਾਜਰਾ ਦੀ ਵੀਡੀਓ ਸੁਣਾਉਣੇ ਆ, ਚੈਨਲ ਤੇ ਬਣੇ ਰਹੋ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜਾਊਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦਿਓ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਓਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਓਨੇ ਚਿਰ ਉਹ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉੱਥੋਂ ਬਾਹਰ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਇਨਕਾਊਂਟਰ ਕਰਨਾ। ਇੱਕ MLA ਨੂੰ ਫੜਨ ਵਾਸਤੇ 8-10 SP, 8-10 DSP, SHO, 400-500 police ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ, ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ ਹੋਊਗਾ, ਚਲਾਤਾ ਜਿਵੇਂ ਉਹੀ ਗੱਲ ਹੋਈ। ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇ ਗਾ, ਆਪਦੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਬਚ ਜਾਣ, MLA ਜਾਗ ਜਾਓ।
ਸੀਐਮ ਨੇ ਜਾਗਣਾ, ਮੈਂ ਪੋਲੀਓ ਚੁੱਕਾ।
ਜਿਵੇਂ ਕਿ ਪੰਜਾਬ ਪੁਲਿਸ ਵੱਲੋਂ ਘੇਰਿਆ ਜਾਂਦਾ, ਡੀਐਸਪੀ, ਐਸਐਚਓ, ਬਹੁਤ ਪੁਲਿਸ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਉੱਥੇ, ਪਰ ਲੇਕਿਨ ਇਹ ਉੱਥੇ ਉਹਨਾਂ ਨੂੰ ਉਲਝਾ ਕੇ ਲੰਗਰ ਪਾਣੀ ਪ੍ਰਸ਼ਾਦੇ ਦੇ ਵਿੱਚ ਕਹਿੰਦਾ ਮੈਂ ਉੱਥੋਂ ਨਿਕਲ ਜਾਂਦਾ। ਪਰ ਜਿਹੜੀ ਇਹ ਇਲਜ਼ਾਮ ਲਾ ਰਹੇ ਆ ਵੀ ਸਾਡੇ ਤੇ ਗੋਲੀ ਚਲਾਈ, ਤਾਂ ਸਾਡੇ ਤੋਂ ਤਿੰਨ ਪਿਸਤੌਲ ਬਰਾਮਦ ਹੋਏ ਜੀ। ਪਹਿਲਾਂ ਤਾਂ ਇਹ ਗੁਰਦੁਆਰੇ ਚੜ੍ਹਨ, ਅਸੀਂ ਵੀ ਬੱਚੇ ਲੈ ਕੇ ਚੜ੍ਹਾਂਗੇ ਆਪਣੇ, ਤੇ ਇਹ ਵੀ ਚੜ੍ਹਨ, ਵੀ ਜੇ ਸੱਚ ਆ ਤਾਂ ਚਲੋ ਗੁਰਦੁਆਰੇ, ਵੀ ਇਹ ਸਭ ਝੂਠ ਆ, ਅਸੀਂ ਹੱਥੋਂ ਪਾਈ ਵੀ ਨਹੀਂ ਕੀਤੀ। ਤਾਂ ਇਹਨਾਂ ਦਾ ਸਾਰਾ ਮਕਸਦ ਸੀ ਮੈਨੂੰ ਇਨਕਾਊਂਟਰ ਕਰਨਾ। ਮੈਨੂੰ ਵਿੱਚ ਪੁਲਿਸ ਵਾਲਿਆਂ ਨੇ ਦੱਸਤਾ ਸੀ ਵੀ ਤੇਰਾ ਇਨਕਾਊਂਟਰ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਪੰਜਾਬ 'ਚ ਜੋ ਵੀ ਪੰਜਾਬ ਦੇ ਜੋ ਵੀ ਹੱਕ 'ਚ ਬੋਲਦਾ, ਹਰ ਕਿਸੇ ਦੇ ਪਰਚੇ ਪੈਂਦੇ ਆ। ਪਠਾਨ ਮਾਜਰਾ ਦਾ ਜਿਹੜੀ ਹੁਣ ਵੀਡੀਓ ਤੁਸੀਂ ਸੁਣੀ ਲਈ ਆ, ਤਾਂ ਬਈ ਜਿਵੇਂ ਕਿ ਹੁਣ ਇਹ ਵੀਡੀਓ ਹੁਣ ਤੱਕ ਦੀ ਅਪਡੇਟ ਇਹ ਪਠਾਨ ਮਾਜਰਾ ਨੂੰ ਲੈ ਕੇ ਸੀ। ਹੁਣ ਜਿਹੜੀ ਇੱਕ ਖਬਰ ਹੋਰ ਆ, ਹੁਣ ਇੱਕ ਪਾਸੇ ਚਰਨਜੀਤ ਚੰਨੀ ਜੋ ਪੰਜਾਬ ਦੇ ਲੋਕਾਂ ਦੇ ਨਾਲ ਸੇਵਾ ਕਰਾ ਰਹੇ ਆ, ਉਹਨਾਂ ਨਾਲ ਜੋ ਬੰਨੇ ਲਵਾ ਰਹੇ ਆ, ਤੇ ਉਹਨਾਂ ਦੇ ਵਿੱਚ ਜਿਹੜੇ ਉੱਥੋਂ ਦੇ ਲੋਕ ਆ ਬੰਨ ਲਾ ਰਹੇ, ਤੇ ਉਹ ਨਾਲੇ ਆਮ ਆਦਮੀ ਪਾਰਟੀ ਲੀਡਰਾਂ ਵਾਲੇ ਲਾਰੇ ਲਾ ਰਹੇ ਆ ਵੀ ਇਹ ਜੋ ਇਸ ਪਾਰਟੀ ਨੇ ਕੁਝ ਨਹੀਂ ਕੀਤਾ, ਸੀਐਮ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ। ਹੁਣ ਇਹ ਆਪਾਂ ਲੋਕਾਂ ਤੇ ਡਿਪੈਂਡ ਕਰਦੇ ਆ ਵੀ ਤੁਸੀਂ ਵੀ ਕਮੈਂਟ 'ਚ ਦੱਸੋ ਬਾਈ, ਕਿਉਂਕਿ ਇੱਕ ਪਾਸੇ ਸੁਖਬੀਰ ਬਾਦਲ ਆਪਣੇ ਵੱਲੋਂ ਸੇਵਾ ਕਰ ਰਹੇ ਆ ਲੋਕਾਂ ਦੇ ਵਿੱਚ ਜਾ ਜਾ ਕੇ, ਜਿਵੇਂ ਅੱਜ ਬਠਿੰਡੇ ਦੇ ਵਿੱਚ ਪਹੁੰਚੇ ਆ, ਜੋ ਉਹਨਾਂ ਦੀ ਪਤਨੀ ਵੀ ਪਹੁੰਚਦੀ ਆ, ਜੋ ਹਰਸਿਮਰਤ ਕੌਰ, ਤੇ ਉਹਨਾਂ 'ਚ ਰਾਸ਼ਨ ਪਾਣੀ ਵੰਡ ਕੇ ਆਉਂਦੇ ਆ। ਤੇ ਸੁਖਬੀਰ ਬਾਦਲ ਵੀ ਕਈ ਬਿਆਨ ਆਉਂਦੇ ਲੋਕਾਂ ਦੇ, ਕਹਿਣ ਦਾ ਮਤਲਬ ਜਿਵੇਂ ਵਿਰੋਧ ਕਰਦੇ ਹੁੰਦੇ ਆ ਪਾਰਟੀਆਂ ਦੇ, ਹਰ ਵਕਤ ਸੀਐਮ ਭਗਵੰਤ ਮਾਨ ਦਾ ਵਿਰੋਧ ਕਰਦੇ ਆ। ਪਰ ਇੱਥੇ ਆਪਾਂ ਇਹ ਕਹਾਂਗੇ ਵੀ ਇੱਥੇ ਵਿਰੋਧ ਕਰਨ ਦਾ ਟਾਈਮ ਹੈ ਨਹੀਂ। ਇੱਥੇ ਲੋਕ ਜਿਹੜੇ ਹੜ੍ਹ ਨਾਲ ਪੀੜਤ ਆ, ਤੁਸੀਂ ਉਹਨਾਂ ਤੱਕ ਲੰਗਰ ਪਾਣੀ ਪਹੁੰਚਾਓ ਜੇ ਪਹੁੰਚਾ ਸਕਦੇ ਆ। ਉਹ ਜਦੋਂ ਵੀ ਆਉਂਦੇ ਆ, ਤੁਸੀਂ ਦੇਖਦੇ ਹੋ ਸੁਖਬੀਰ ਬਾਦਲ ਹਰ ਵਕਤ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਆ, ਜਿਵੇਂ ਅਕਸਰ ਲੀਡਰ ਇੱਕ ਦੂਜੇ ਦਾ ਵਿਰੋਧ ਕਰਦੇ ਆ। ਪਰ ਹੁਣ ਇਹ ਲੋਕਾਂ ਤੇ ਡਿਪੈਂਡ ਆ। ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਕਿਹੜਾ ਲੀਡਰ ਲੱਗਦਾ ਵੀ ਜਿਹੜੇ ਨੇ ਇਸ ਸਾਡੇ ਹੜ੍ਹ ਪੀੜਤ ਲੋਕਾਂ ਨਾਲ ਹਰ ਵਕਤ ਖੜ੍ਹੇ ਆ, ਚਰਨਜੀਤ ਚੰਨੀ ਜਾਂ ਸੁਖਬੀਰ ਬਾਦਲ ਜਾਂ ਭਗਵੰਤ ਮਾਨ? ਤੁਸੀਂ ਕਮੈਂਟ ਕਰੋ ਵੀ ਤੁਹਾਡੇ ਚੋਂ। ਜੇ ਗੱਲ ਕਰੀਏ ਸਾਡੇ ਬਈ ਪੰਜਾਬ ਦੇ ਕਲਾਕਾਰਾਂ ਦੀ ਗੱਲ ਕਰੀਏ, ਇਹ ਬਈ ਪੰਜਾਬ ਦੇ ਸਾਡੇ ਹਰ ਵਕਤ ਕਲਾਕਾਰ ਜਦੋਂ ਭੀੜ ਪੈਂਦੀ ਹੈ ਤਾਂ ਨਾਲ ਖੜ੍ਹਦੇ ਆਏ ਆ, ਜਿਵੇਂ ਐਮੀ ਵਿਰਕ, ਅੰਮ੍ਰਿਤ ਮਾਨ, ਜਿਵੇਂ ਮਨਦੀਪ ਸਿੰਘ ਮੰਨਾ, ਉਹਨਾਂ ਦੀ ਵੀ ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਆਪਣੇ ਚੈਨਲ ਤੇ, ਜੋ ਸੇਵਾ ਬਹੁਤ ਨਿਭਾ ਰਹੇ ਆਪਣੇ ਨਾਲੇ ਬਾਹਰਲੇ ਦੇਸ਼ ਦੇ ਵਿੱਚ ਜਿਹੜਾ ਅੰਮ੍ਰਿਤ ਮਾਨ ਆ, ਫਿਰ ਵੀ ਇੱਧਰ ਪੰਜਾਬ ਦੇ ਵਿੱਚ ਬਈ ਜੋ ਪਸ਼ੂਆਂ ਵਾਸਤੇ ਨੀਰਾ ਚਾਰਾ ਤੇ ਜੋ ਦੁੱਧ ਪਾਣੀ, ਲੋਕਾਂ ਵਾਸਤੇ ਰਾਸ਼ਨ ਪਾਣੀ, ਹੋਰ ਵੀ ਕਈ ਤਰ੍ਹਾਂ ਦੇ ਆਪਣੇ ਵੱਲੋਂ ਸੇਵਾ ਲੰਗਰ ਲਾ ਰਹੇ ਆ, ਬਣਾ ਕੇ ਭੇਜਿਆ ਜਾਂਦਾ ਹਰ ਰੋਜ਼, ਤੇ ਲੋਕਾਂ ਦੇ ਵਿੱਚ ਤਰਪਾਲਾਂ ਵੀ ਵੰਡੀਆਂ ਜਾਂਦੀਆਂ, ਤੇ ਸਾਰੇ ਤਰ੍ਹਾਂ ਦੀ ਜਿੰਨੀ ਵੀ ਸੇਵਾ ਹੁੰਦੀ ਆ ਆਪਣੇ ਵੱਲੋਂ ਕਰ ਰਹੇ ਆ। ਐਮੀ ਵਿਰਕ ਤੇ ਅੰਮ੍ਰਿਤ ਮਾਨ ਤੇ ਦਲਜੀਤ ਦੋਸਾਂਝ ਤੇ ਹੋਰ ਵੀ ਕਈ ਕਲਾਕਾਰ ਆ, ਤੇ ਸਤਿੰਦਰ ਸਰਤਾਜ। ਤੇ ਬਾਈ ਜੇ ਗੱਲ ਕਰੀਏ ਬਾਲੀਵੁੱਡ ਦੀ, ਸੰਜੇ ਦੱਤ, ਸੋਨੂ ਸੂਦ, ਕਈ ਕਲਾਕਾਰ ਹੋਰ ਵੀ ਤੇ ਐਕਟਰਨੀਆਂ ਵੀ ਆ ਬਈ, ਜਿਨ੍ਹਾਂ ਦੇ ਹਜੇ ਨਾਮ ਆਪਾਂ ਅੱਧਿਆਂ ਦੇ ਕਿਉਂਕਿ ਬਹੁਤ ਆ ਰਹੇ ਆ ਸਾਹਮਣੇ ਕੈਮਰੇ ਦੇ, ਅੱਧਿਆਂ ਦੇ ਨਾਮ ਨਹੀਂ ਲੈਤੇ ਜਾਂਦੇ, ਯਾਦ ਹੀ ਹੈ ਨਹੀਂ ਵੀ ਕਿਹੜੇ ਕਿਹੜੇ ਆਏ ਆ ਸਾਹਮਣੇ, ਤੇ ਜਿੰਨੇ ਕੁ ਦੇ ਯਾਦ ਸੀ ਉਹ ਤੁਹਾਨੂੰ ਪਤਾ ਹੀ ਹੈ, ਤੇ ਬਾਕੀ ਤੁਸੀਂ ਵੀਡੀਓ ਦੇਖ ਹੀ ਰਹੇ ਆ। ਹੁਣ ਤੱਕ ਦੀ ਪਰ ਜਿਹੜੀ ਅੱਜ ਦੀ ਅਪਡੇਟ ਸੀ, ਇਹ ਜੋ ਪਠਾਨਮਾਜਰਾ ਜੋ ਬਈ ਜੋ ਪੰਜਾਬ ਦੇ ਵਿੱਚ ਹੱਕ ਦੇ ਲੋਕਾਂ ਦੇ ਵਿੱਚ ਬੋਲੇ ਸੀ, ਤੇ ਇਹਨਾਂ ਤੇ ਹੁਣ ਪਰਚਾ ਦਰਜ ਹੋ ਜਾਂਦਾ, ਝੂਠੇ ਪਰਚੇ ਪਾਏ ਜਾਂਦੇ ਆ। ਹਾਲਾਂਕਿ ਹਜੇ ਹਿਰਾਸਤ ਦੇ ਵਿੱਚੋਂ ਬਾਹਰ ਆ, ਪਰ ਜਿਹੜੀ ਇੱਕ ਕੈਮਰੇ ਸਾਹਮਣੇ ਹੁਣ ਹੋਰ ਵੀਡੀਓ ਆ ਕੇ ਉਹ ਬੋਲ ਦਿੰਦੇ ਆ ਕਿ ਆਪਣੇ ਵੱਲੋਂ ਵੀ ਸਾਡੇ ਨਾਲ ਧੱਕਾ ਕਰ ਰਹੀ ਆ ਪੰਜਾਬ ਸਰਕਾਰ, ਮੇਰਾ ਐਨਕਾਊਂਟਰ ਕਰਨ ਨੂੰ ਫਿਰਦੀ ਆ। ਹੁਣ ਤੱਕ ਦੀ ਅਪਡੇਟ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।